ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ। ਜਦੋਂ ਵੀ ਖੋਪਰੀ ਲਾਹੁਣ ਦੀ ਗੱਲ ਆਉਂਦੀ ਹੈ ਤੇ ਆਪਾਂ ਚੇਤੇ ਕਰਦੇ ਹਾਂ ਭਾਈ ਤਾਰੂ ਸਿੰਘ ਹੋਣਾਂ ਨੂੰ, ਜਿਨ੍ਹਾਂ ਨੂੰ 1745 ਦੇ ਵਿੱਚ ਜ਼ਕਰੀਆ ਖਾਨ ਨੇ ਸ਼ਹੀਦ ਕੀਤਾ। ਭਾਈ ਤਾਰੂ ਸਿੰਘ ਜੀ ਤੋਂ ਬਾਅਦ ਕਿਸ ਸਿੱਖ ਦੀ ਖੋਪਰੀ ਲਾਹੀ ਗਈ, ਅੱਜ ਆਪਾਂ ਉਹਨਾਂ ਦੇ ਇਤਿਹਾਸ ਨੂੰ ਵਿਚਾਰਨ ਦਾ ਯਤਨ ਕਰਦੇ ਹਾਂ। ਇਸ Punjab ਦੇ ਖਿੱਤੇ ਦੇ ਵਿੱਚ ਅੰਗਰੇਜ਼ ਦਾ ਰਾਜ ਹੈ। ਅੰਗਰੇਜ਼ ਦੇ ਰਾਜ ਦੇ ਵਿੱਚ ਤਿੰਨ ਰਿਆਸਤਾਂ ਨੇ ਜਿਹੜੀਆਂ ਸਿੱਖਾਂ ਦੇ ਨਾਲ ਸੰਬੰਧ ਰੱਖਦੀਆਂ, ਨਾਭਾ, ਪਟਿਆਲਾ ਤੇ ਜੀਂਦ। ਨਾਭੇ ਦਾ ਮਹਾਰਾਜਾ ਮਹਾਰਾਜਾ ਹੀਰਾ ਸਿੰਘ ਜੀ Akal ਚਲਾਣਾ ਕਰ ਗਏ ਤੇ ਉਹਨਾਂ ਤੋਂ ਬਾਅਦ ਉਹਨਾਂ ਦੇ ਪੁੱਤਰ ਮਹਾਰਾਜਾ ਰਪੂ ਦਮਨ ਸਿੰਘ ਜਿਹੜੇ ਸਨ ਉਹ ਤਖਤ ਤੇ ਬੈਠਦੇ ਹੈ। 24 ਜਨਵਰੀ 1912 ਈਸਵੀ ਨੂੰ ਜਦੋਂ ਉਹ ਤਖਤ ਤੇ ਬੈਠਣ ਲੱਗੇ ਤੇ ਅੰਗਰੇਜ਼ ਗਵਰਨਰ ਜਨਰਲ ਨੂੰ ਬੁਲਾਉਣ ਦੀ ਬਜਾਏ ਉਹਨਾਂ ਨੇ ਇਹ ਰਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਨਿਭਾਈ ਹੈ। ਇਸ ਤੋਂ ਅੰਗਰੇਜ਼ ਬਹੁਤ ਔਖਾ ਹੋਇਆ ਔਰ ਉਸ ਤੋਂ ਬਾਅਦ ਵੀ ਮਹਾਰਾਜਾ ਰਪੂ ਦਮਨ ਸਿੰਘ ਪੰਥ ਨੂੰ ਸਮਰਪਿਤ ਰਹੇ। ਉਹਨਾਂ ਨੇ ਪੰਥ ਵਾਸਤੇ ਬਹੁਤ ਸਾਰੇ ਯਤਨ ਕੀਤੇ, ਆਨੰਦ ਕਾਰਜ ਐਕਟ ਦੀ ਗੱਲ ਕੀਤੀ। ਜਦੋਂ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਮਹੰਤਾਂ ਦੇ ਵੱਲੋਂ ਸਿੱਖਾਂ ਨੂੰ ਪੁਰਜਾ ਪੁਰਜਾ ਕੱਟ ਕੇ ਸ਼ਹੀਦ ਕੀਤਾ ਗਿਆ, ਉਸ ਵੇਲੇ ਗੁਰੂ ਕੇ ਖਾਲਸੇ ਨੇ ਆਖਿਆ ਕਿ ਹਰ ਸਿੱਖ ਸੀਸ ਤੇ ਦਸਤਾਰ ਸਜਾਵੇਗਾ ਤੇ ਦਸਤਾਰ ਕਾਲੇ ਰੰਗ ਦੀ ਹੋਵੇਗੀ। ਤਾਂ ਉਸ ਵੇਲੇ ਮਹਾਰਾਜਾ ਰਪੂ ਦਮਨ ਸਿੰਘ ਨੇ ਵੀ ਆਪਣੇ ਸਿਰ ਦੇ ਉੱਪਰ ਕਾਲੀ ਦਸਤਾਰ ਸਜਾਈ ਔਰ ਆਪਣੀ ਰਿਆਸਤ ਦੇ ਲੋਕਾਂ ਨੂੰ ਵੀ ਕਿਹਾ ਕਿ ਤੁਸੀਂ ਵੀ ਕਾਲੀਆਂ ਦਸਤਾਰਾਂ ਸਜਾਓ। ਹੋਰ ਵੀ ਬਹੁਤ ਸਾਰੇ ਉਹਨਾਂ ਦੇ ਕਾਰਜ ਜਿਹੜੇ ਉਹਨਾਂ ਪੰਥ ਵਾਸਤੇ ਕੀਤੇ। ਇਸ ਗੱਲ ਤੋਂ ਡਰਦਿਆਂ ਹੋਇਆਂ ਅੰਗਰੇਜ਼ ਹਕੂਮਤ ਨੇ ਇੱਕ ਨਿੱਕੇ ਜਿਹੇ ਝਗੜੇ ਨੂੰ ਆਧਾਰ ਬਣਾ ਕੇ 7 ਜੁਲਾਈ 1923 ਈਸਵੀ ਨੂੰ ਮਹਾਰਾਜਾ ਰਪੂ ਦਮਨ ਸਿੰਘ ਨੂੰ ਤਖਤ ਤੋਂ ਹਟਾ ਦਿੱਤਾ ਗਿਆ। ਉਹਨਾਂ ਦਾ ਸਾਰਾ ਪ੍ਰਬੰਧ ਜਿਹੜਾ ਅੰਗਰੇਜ਼ ਨੇ ਆਪਣੇ ਹੱਥ ਵਿੱਚ ਲੈ ਲਿਆ। ਇਸ ਦੇ ਖਿਲਾਫ ਸਿੱਖਾਂ ਨੇ ਰੋਸ ਮਾਰਚ ਕਰਨੇ ਸ਼ੁਰੂ ਕੀਤੇ, ਮੁਜ਼ਾਹਰੇ ਕੀਤੇ ਗਏ, ਥਾਂ ਥਾਂ ਦੇ ਉੱਪਰ ਦੀਵਾਨ ਕੀਤੇ ਗਏ। ਇੱਕ ਦੀਵਾਨ 25, 26 ਤੇ 27 ਤਰੀਕ ਨੂੰ ਗੁਰਦੁਆਰਾ ਗੰਗਸਰ ਜੈਤੋ ਵਿਖੇ ਹੋਇਆ। ਗੁਰਦੁਆਰਾ ਗੰਗਸਰ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਪਾਵਨ ਅਸਥਾਨ ਹੈ। ਇਸ ਸਥਾਨ ਦੇ ਉੱਪਰ ਸਿੱਖਾਂ ਨੇ ਦੀਵਾਨ ਕੀਤਾ ਔਰ 27 ਅਗਸਤ ਵਾਲੇ ਦਿਨ ਜਦੋਂ ਸ਼੍ਰੀ ਅਖੰਡ ਪਾਠ ਸਾਹਿਬ ਚੱਲਦਾ ਪਿਆ ਸੀ ਤਾਂ ਅੰਗਰੇਜ਼ ਹਕੂਮਤ ਨੇ ਆਣ ਕੇ ਤਾਬਿਆ ਵਿੱਚ ਬੈਠੇ ਹੋਏ ਗਿਆਨੀ ਇੰਦਰ ਸਿੰਘ ਮੌੜ ਨੂੰ ਜਿਹੜਾ ਸੀ ਤਾਬਿਆ ਚੋਂ ਹਟਾ ਦਿੱਤਾ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਚੱਲਦਾ ਹੋਇਆ ਸ਼੍ਰੀ ਅਖੰਡ ਪਾਠ ਸਾਹਿਬ ਖੰਡਿਤ ਕਰ ਦਿੱਤਾ। ਸਿੱਖਾਂ ਦੇ ਮਨ ਵਿੱਚ ਬਹੁਤ ਰੋਸ ਆਇਆ। ਸ਼੍ਰੀ Akal ਤਖਤ ਸਾਹਿਬ ਤੋਂ ਮੋਰਚਾ ਲਾਇਆ ਗਿਆ।
ਰੋਜ਼ 25-25 ਸਿੱਖਾਂ ਦਾ ਜਥਾ ਗੁਰਦੁਆਰਾ ਗੰਗਸਰ ਜੈਤੋ ਜਾਂਦਾ। ਅੰਗਰੇਜ਼ ਹਕੂਮਤ ਉਹਨਾਂ ਨੂੰ ਗ੍ਰਿਫਤਾਰ ਕਰਦੀ ਤੇ ਦੂਰ-ਦੂਰ ਜਾ ਕੇ ਉਹਨਾਂ ਨੂੰ ਛੱਡ ਆਉਂਦੀ। ਜਦੋਂ ਕੋਈ ਵੀ ਨਤੀਜਾ ਨਾ ਨਿਕਲਿਆ, ਲਗਭਗ 5 ਮਹੀਨੇ ਦਾ ਸਮਾਂ ਬਤੀਤ ਹੋ ਗਿਆ, ਖੰਡਿਤ ਹੋਇਆ ਸ਼੍ਰੀ ਅਖੰਡ ਪਾਠ ਸਾਹਿਬ ਮੁੜ ਨਾ ਕਰਨ ਦਿੱਤਾ ਗਿਆ ਤੇ ਫਿਰ ਗੁਰੂ ਕੇ ਖਾਲਸੇ ਨੇ ਇੱਕ ਵੱਡਾ ਮੋਰਚਾ ਲਾਉਣ ਦੀ ਜਿਹੜੀ ਉਹ ਤਿਆਰੀ ਕੀਤੀ ਔਰ 500 ਸਿੱਖਾਂ ਦਾ ਸ਼ਹੀਦੀ ਜਥਾ ਬਣਾਇਆ ਗਿਆ, ਜਿਹੜਾ ਸ਼ਹੀਦੀ ਜਥਾ ਗੁਰਦੁਆਰਾ ਗੰਗਸਰ ਜੈਤੋ ਵਿਖੇ ਜਾ ਕੇ ਖੰਡਿਤ ਹੋਏ ਸ਼੍ਰੀ ਅਖੰਡ ਪਾਠ ਸਾਹਿਬ ਨੂੰ ਮੁੜ ਆਰੰਭ ਕਰੇਗਾ। ਇਹ ਜਿਹੜਾ ਜਥਾ ਸੀ 9 ਫਰਵਰੀ 1924 ਈਸਵੀ ਨੂੰ ਸ਼੍ਰੀ Akal ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰਦਾ ਹੈ। 30,000 ਸਿੱਖਾਂ ਦਾ ਇਕੱਠ ਹੁੰਦਾ ਹੈ, ਜਿਹੜੇ ਸਿੱਖ ਇਸ ਜਥੇ ਨੂੰ ਤੋਰਨ ਵਾਸਤੇ ਆਉਂਦੇ ਹੈ। ਸ਼੍ਰੀ Akal ਤਖਤ ਸਾਹਿਬ ਤੋਂ ਅਰਦਾਸ ਕਰਕੇ ਇਹ ਜਥਾ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ 21 ਫਰਵਰੀ ਨੂੰ ਗੁਰਦੁਆਰਾ ਗੰਗਸਰ ਜੈਤੋ ਦੇ ਨੇੜੇ ਜਦੋਂ ਪੁੱਜਦਾ ਹੈ ਤੇ ਅੰਗਰੇਜ਼ ਹਕੂਮਤ ਗੋਲੀ ਚਲਾਉਂਦੀ ਹੈ, ਜਿਹਦੇ ਵਿੱਚ ਸੈਂਕੜੇ ਸਿੱਖ ਸ਼ਹੀਦ ਹੋ ਜਾਂਦੇ, ਜ਼ਖਮੀ ਹੋ ਜਾਂਦੇ ਔਰ ਜਿਹੜੇ ਬਚੇ ਹੋਏ ਸਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦੇ ਨਾਲ ਫਿਰ ਦੂਸਰਾ ਜਥਾ, ਤੀਸਰਾ ਜਥਾ, 17 ਜਥੇ ਜਿਹੜੇ ਹਨ ਉਹ ਗੁਰਦੁਆਰਾ ਗੰਗਸਰ ਜੈਤੋ ਵਾਲੇ ਪਾਸੇ ਨੂੰ ਜਾਂਦੇ। ਤਾਂ 1 ਸਾਲ 10 ਮਹੀਨੇ ਲਗਾਤਾਰ ਇਹ ਮੋਰਚਾ ਲੱਗਣ ਤੋਂ ਬਾਅਦ ਫਿਰ ਦੁਬਾਰਾ ਤੋਂ ਸਿੱਖਾਂ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਕਰਨ ਦੀ ਇਜਾਜ਼ਤ ਮਿਲਦੀ ਹੈ। ਔਰ ਅੱਜ ਆਪਾਂ ਗੱਲ ਕਰ ਰਹੇ ਜੇ ਸਿੱਖ ਦੀ, ਜਦੋਂ ਚੌਥਾ ਜਥਾ ਤੁਰਨ ਲੱਗਾ ਨਾ, ਚੌਥਾ ਜਥਾ 27 ਮਾਰਚ 1924 ਈਸਵੀ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੋਂ ਤੁਰਦਾ ਹੈ। ਇਹ ਜਥਾ ਜਿਹੜਾ ਫਿਰ 18 ਅਪ੍ਰੈਲ ਨੂੰ ਜੈਤੋ ਪਹੁੰਚਦਾ ਹੈ। ਇਸ ਜਥੇ ਦੇ ਵਿੱਚ ਇੱਕ ਸਿੱਖ ਸ਼ਾਮਲ ਹੁੰਦਾ ਹੈ, ਉਹ ਸਿੱਖ ਦਾ ਨਾਮ ਹੈ ਭਾਈ ਰਣ ਸਿੰਘ ਜੀ। ਭਾਈ ਰਣ ਸਿੰਘ ਜੀ ਪਿੰਡ ਮਾਦਪੁਰ ਦੇ ਰਹਿਣ ਵਾਲੇ ਸਨ। ਮਾਦਪੁਰ ਉਸ ਵੇਲੇ ਲੁਧਿਆਣੇ ਜ਼ਿਲ੍ਹੇ ਵਿੱਚ ਪੈਂਦਾ ਸੀ। ਅੱਜ ਕੱਲ੍ਹ ਇਹ ਜਿਹੜਾ ਪਿੰਡ ਹੈ ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਇਹਨਾਂ ਦਾ ਜਨਮ 1890 ਈਸਵੀ ਨੂੰ ਹੋਇਆ। ਘਰ ਦੇ ਵਿੱਚ ਖੇਤੀ ਕਰਦੇ ਸਨ, ਘਰ ਦੇ ਜ਼ਿਮੀਂਦਾਰਾ ਸੀ, ਚੰਗਾ ਰਹਿਣ ਸਹਿਣ ਸੀ, ਲੇਕਿਨ ਉਹਨਾਂ ਦੇ ਅੰਦਰ ਪੰਥ ਦੇ ਪ੍ਰਤੀ ਪਿਆਰ ਸੀ, ਪੰਥ ਦੇ ਪ੍ਰਤੀ ਜਜ਼ਬਾ ਸੀ। ਇਤਿਹਾਸ ਕਹਿੰਦਾ ਹੈ ਕਿ ਉਹਨਾਂ ਦਾ ਮਧਰਾ ਜਿਹਾ ਕੱਦ ਸੀ, ਭਰਵਾਂ ਦਾੜਾ ਸੀ ਔਰ ਖੂਬਸੂਰਤ ਚਿਹਰਾ ਸੀ ਤੇ ਪੰਥ ਦੇ ਲਈ ਮਰ ਮਿਟਣ ਦਾ ਜਜ਼ਬਾ ਉਹਨਾਂ ਦੇ ਅੰਦਰ ਸੀ।
ਭਾਈ ਰਣ ਸਿੰਘ ਹੁਣੀ ਪਹਿਲਾਂ ਗੁਰਦੁਆਰਾ ਗੁਰੂ ਕੇ ਬਾਗ ਮੋਰਚੇ ਦੇ ਵਿੱਚ ਵੀ ਆਏ ਔਰ ਉਸ ਤੋਂ ਬਾਅਦ ਹੁਣ ਜਦੋਂ ਜੈਤੋ ਮੋਰਚਾ ਲੱਗਾ ਤੇ ਉਦੋਂ ਸਿੱਖਾਂ ਦੇ ਚੌਥੇ ਜਥੇ ਦੇ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਇਸ ਜਥੇ ਦੇ ਵਿੱਚ ਰਵਾਨਾ ਹੁੰਦੇ ਹੈ। ਜਦੋਂ ਘਰੋਂ ਤੁਰਨ ਲੱਗੇ, ਉਹਨਾਂ ਦੇ ਸਤਿਕਾਰਯੋਗ ਧਰਮ ਪਤਨੀ, ਜਿਨ੍ਹਾਂ ਦਾ ਨਾਮ ਬੀਬੀ ਪ੍ਰਸੰਨ ਕੌਰ ਹੈ, ਉਹਨਾਂ ਨੇ ਹੱਥ ਜੋੜ ਕੇ ਕਿਹਾ, ਤੁਸੀਂ ਤਾਂ ਚੱਲੇ ਹੋ, ਸ਼ਹੀਦੀ ਜਥੇ ਦੇ ਵਿੱਚ ਸ਼ਾਮਲ ਹੋਣ ਲੱਗੇ ਹੋ, ਲੇਕਿਨ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ? ਘਰ ਵਿੱਚ ਤੇ ਕੋਈ ਪੈਸਾ ਹੀ ਨਹੀਂ ਹੈਗਾ। ਤੇ ਭਾਈ ਰਣ ਸਿੰਘ ਹੋਣਾ ਨੇ ਆਪਣੀ ਜ਼ਮੀਨ ਨੂੰ ਗਹਿਣੇ ਪਾ ਕੇ 500 ਰੁਪਇਆ ਲਿਆ ਕੇ ਤੇ ਉਸ ਵੇਲੇ ਆਪਣੀ ਪਤਨੀ ਨੂੰ ਦਿੱਤਾ, ਤੁਸੀਂ ਇਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਣਾ ਹੈ। ਆਪ ਜਥੇ ਦੇ ਵਿੱਚ ਸ਼ਾਮਲ ਹੋ ਕੇ ਗਏ। ਜਦੋਂ ਇਹ 18 ਅਪ੍ਰੈਲ ਨੂੰ ਜਥਾ ਜੈਤੋ ਪੁੱਜਦਾ ਹੈ ਤੇ ਉਸ ਵੇਲੇ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਕਰਕੇ ਨਾਭੇ ਦੀ ਜੇਲ੍ਹ ਵਿੱਚ ਲਿਜਾਇਆ ਜਾਂਦਾ। ਆਰਜੀ ਤੌਰ ਦੇ ਉੱਪਰ ਅੰਗਰੇਜ਼ ਹਕੂਮਤ ਨੇ ਕੰਡਿਆਣੀ ਤਾਰ ਲਾ ਕੇ ਇੱਕ ਜੇਲ੍ਹ ਬਣਾਈ ਸੀ, ਜਿੱਥੇ ਉਸ ਵੇਲੇ ਸਿੱਖਾਂ ਨੂੰ ਰੱਖਿਆ ਜਾਂਦਾ ਸੀ। ਇੱਕ ਨਾਭੇ ਦੀ ਕਾਰ ਖਾਸ ਵੱਖਰੇ ਤੌਰ ਦੇ ਉੱਪਰ ਸੀ, ਜਿੱਥੇ ਸਿੱਖਾਂ ਨੂੰ ਤਸੀਹੇ ਦਿੱਤੇ ਜਾਂਦੇ ਸੀ। ਰੋਜ਼ ਉਸ ਕੈਂਪ ਦੇ ਵਿੱਚੋਂ ਕੱਢ ਕੇ 50-50 ਸਿੱਖਾਂ ਨੂੰ ਲਿਜਾਇਆ ਜਾਂਦਾ ਔਰ ਖੂਨੀ ਕਾਰਕਾਸ ਦੇ ਵਿੱਚ ਉਸ ਵੇਲੇ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਜਾਂਦਾ, ਬੁਰੇ ਤਰੀਕੇ ਨਾਲ ਮਾਰਿਆ ਜਾਂਦਾ ਔਰ ਸਿੱਖਾਂ ਨੂੰ ਖਾਣੇ ਦੇ ਵਿੱਚ ਜ਼ਹਿਰ ਦੇ ਦੇ ਕੇ ਉਹਨਾਂ ਨੂੰ ਮਾਰਿਆ ਜਾਂਦਾ, ਪਾਣੀ ਦੇ ਵਿੱਚ ਜ਼ਹਿਰ ਮਿਲਾ ਕੇ ਦਿੱਤਾ ਜਾਂਦਾ, ਗੰਦੇ ਥਾਂ ਦੇ ਉੱਪਰ ਉਹਨਾਂ ਨੂੰ ਰੱਖਿਆ ਜਾਂਦਾ, ਜਿੱਥੇ ਠੂਹੇ ਤੁਰੇ ਫਿਰਦੇ ਸੀ, ਜਿੱਥੇ ਮੱਛਰ ਸੀ, ਜਿਹਦੇ ਨਾਲ ਮਲੇਰੀਆ ਹੋ ਕੇ ਕਈ ਸਿੱਖ ਜਿਹੜੇ ਸਨ ਸ਼ਹੀਦ ਹੋ ਗਏ। ਬੜੇ ਭਿਆਨਕ ਤਸੀਹੇ ਜਿਹੜੇ ਹਨ ਉਹ ਨਾਭੇ ਦੀ ਖੂਨੀ ਕਾਰਖਾਸ ਦੇ ਵਿੱਚ ਸਿੱਖਾਂ ਨੂੰ ਦਿੱਤੇ ਗਏ। ਆਪਾਂ ਅੱਜ ਤੱਕ ਮੁਗਲਾਂ ਦੇ ਤਸੀਹੇ ਪੜ੍ਹੇ ਨੇ, ਸਿੱਖਾਂ ਦਾ ਬੰਦ-ਬੰਦ ਕੱਟਿਆ ਗਿਆ, ਸਿੱਖਾਂ ਦੀਆਂ ਖੋਪਰੀਆਂ ਲਾਹੀਆਂ ਗਈਆਂ, ਚਰਖੜੀਆਂ ਤੇ ਚਾੜ੍ਹਿਆ ਗਿਆ, ਪਰ ਉਹਦੇ ਨਾਲੋਂ ਵੀ ਭਿਆਨਕ ਤਸੀਹੇ ਅੰਗਰੇਜ਼ ਦੇ ਰਾਜ ਵਿੱਚ ਨਾਭੇ ਦੀ ਖੂਨੀ ਕਾਰਖਾਸ ਦੇ ਵਿੱਚ ਦਿੱਤੇ ਗਏ। ਤੇ ਮੈਨੂੰ ਖਿਮਾ ਕਰ ਦੇਣਾ, ਅੱਜ ਵਾਲੀ ਹਕੂਮਤ ਨੇ ਵੀ ਕੋਈ ਘੱਟ ਨਹੀਂ ਕੀਤਾ। ਅੱਜ ਵਾਲੀ ਹਕੂਮਤ ਨੇ ਵੀ ਸਿੱਖਾਂ ਨੂੰ ਥਾਣਿਆਂ 'ਚ ਰੱਖ ਰੱਖ ਕੇ, ਪ੍ਰੈਸਾਂ ਲਾ ਲਾ ਕੇ, ਕਰੰਟ ਲਾ ਲਾ ਕੇ ਬੇਰਹਿਮੀ ਦੇ ਨਾਲ ਸਿੱਖਾਂ ਨੂੰ ਜਿਹੜਾ ਉਹ ਮਾਰਿਆ ਗਿਆ, ਸ਼ਹੀਦ ਕੀਤਾ ਗਿਆ। ਭਾਈ ਰਣ ਸਿੰਘ ਹੋਣਾਂ ਨੂੰ ਵੀ ਨਾਭੇ ਦੇ ਉਸ ਕੈਂਪ ਦੇ ਵਿੱਚ ਲਿਜਾਇਆ ਗਿਆ ਤੇ ਕੈਂਪ ਦੇ ਵਿੱਚੋਂ ਫਿਰ ਉਹਨਾਂ ਨੂੰ ਜਿਹੜਾ ਸੀ ਨਾਭੇ ਦੀ ਖੂਨੀ ਕਾਰਖਾਸ ਦੇ ਵਿੱਚ ਲਿਜਾਇਆ ਗਿਆ। ਤੇ ਇਤਿਹਾਸ ਕਹਿੰਦਾ ਹੈ ਕਿ ਲਗਭਗ 8 ਫਰਵਰੀ ਤੋਂ ਲੈ ਕੇ 20 ਫਰਵਰੀ 1925 ਦੇ ਦਰਮਿਆਨ ਉਹਨਾਂ ਨੂੰ ਉਸ ਖੂਨੀ ਕਾਰਖਾਸ ਦੇ ਵਿੱਚ ਲਿਜਾਇਆ ਗਿਆ ਹੋਵੇਗਾ। ਤੇ ਜਦੋਂ ਭਾਈ ਰਣ ਸਿੰਘ ਜੀ ਖੂਨੀ ਕਾਰਖਾਸ ਵਾਲੇ ਪਾਸੇ ਨੂੰ ਤੁਰਨ ਲੱਗੇ ਨਾ, ਉਦੋਂ ਫਿਰ ਉਹਨਾਂ ਨੇ ਆਪਣੇ ਨਾਲ ਦੇ ਸਾਰੇ ਸਿੱਖਾਂ ਨੂੰ ਫਤਿਹ ਬੁਲਾ ਕੇ ਕਿਹਾ, ਅਰਦਾਸ ਕਰਿਓ ਜੇ ਮੈਂ ਸ਼ਹਾਦਤ ਦਾ ਜਾਮ ਪੀ ਜਾਵਾਂ। ਤੇ ਜਦੋਂ ਨਾਭੇ ਦੀ ਖੂਨੀ ਕਾਰਖਾਸ ਦੇ ਵਿੱਚ ਭਾਈ ਰਣ ਸਿੰਘ ਹੋਣਾਂ ਨੂੰ ਲਿਜਾਇਆ ਗਿਆ, ਤੇ ਉਹ ਸ਼ਾਮ ਦੇ ਵਕਤ ਸੋਧਰ ਰਹਿਰਾਸ ਸਾਹਿਬ ਜੀ ਦਾ ਪਾਠ ਕਰ ਰਹੇ ਸੀ ਤੇ ਫਿਰ ਉਸ ਵੇਲੇ ਜੇਲ੍ਹ ਦੇ ਵਿੱਚ ਜਲਾਦਾਂ ਨੇ ਉਹਨਾਂ ਦੇ ਕੇਸਾਂ ਦੇ ਨਾਲ ਰੱਸਾ ਬੱਧਾ ਹੈ। ਰੱਸਾ ਬੰਨ੍ਹ ਕੇ ਉਹਨਾਂ ਦੇ ਪੈਰਾਂ ਦੇ ਨਾਲ ਇੱਕ ਭਾਰਾ ਪੱਥਰ ਬੰਨ੍ਹਿਆ ਗਿਆ। ਬੰਨ੍ਹ ਕੇ ਤੇ ਕੇਸ ਜਿਹੜੇ ਸਨ ਉੱਪਰ ਛੱਤ ਦੇ ਨਾਲ ਬੰਨ੍ਹ ਦਿੱਤੇ, ਪੈਰਾਂ ਦੇ ਨਾਲ ਭਾਰਾ ਪੱਥਰ ਬੰਨ੍ਹ ਦਿੱਤਾ ਤੇ ਜਿਸ ਕੁਰਸੀ ਦੇ ਉੱਪਰ ਬੈਠੇ ਸਨ ਉਹ ਕੁਰਸੀ ਨੂੰ ਹਟਾ ਦਿੱਤਾ ਗਿਆ। ਜਦੋਂ ਇੱਕਦਮ ਕੁਰਸੀ ਨੂੰ ਥੱਲਿਓਂ ਖਿੱਚ ਦਿੱਤਾ ਤੇ ਇੰਨੀ ਜ਼ੋਰ ਦੀ ਝਟਕਾ ਵੱਜਿਆ, ਆਪਣਾ ਭਾਰ ਤੇ ਨਾਲ ਬੱਝੇ ਹੋਏ ਪੈਰ ਦੇ ਨਾਲ ਪੱਥਰ ਦਾ ਭਾਰ ਭਾਈ ਰਣ ਸਿੰਘ ਜੀ ਦੇ ਨਾਲ ਇੰਨਾ ਭਾਰ ਬੱਝਾ ਹੋਣ ਕਰਕੇ ਤੇ ਕੇਸਾਂ ਦੇ ਉੱਪਰ ਇੰਨਾ ਜ਼ੋਰ ਆਇਆ ਕਿ ਉਹਨਾਂ ਦੀ ਖੋਪਰੀ ਜਿਹੜੀ ਸੀ ਉਹ ਬਾਕੀ ਦੇ ਸਰੀਰ ਨਾਲੋਂ ਵੱਖਰੀ ਹੋ ਜਾਂਦੀ ਹੈ। ਉਹ ਖੋਪਰੀ ਵੱਖਰੀ ਹੋਣ ਦੀ ਦੇਰ ਸੀ, ਭਾਈ ਰਣ ਸਿੰਘ ਜੀ ਜਿਹੜੇ ਸਨ ਉੱਥੇ ਸ਼ਹੀਦ ਹੋ ਜਾਂਦੇ। ਭਾਈ ਤਾਰੂ ਸਿੰਘ ਜੀ 1745 ਦੇ ਵਿੱਚ ਖੋਪਰੀ ਲਾਹੀ ਗਈ, ਸ਼ਹੀਦ ਹੋਏ ਤੇ 1925 ਦੇ ਵਿੱਚ ਨਾਭੇ ਦੀ ਖੂਨੀ ਕਾਰ ਖਾਸ ਦੇ ਵਿੱਚ ਭਾਈ ਰਣ ਸਿੰਘ ਦੀ ਖੋਪਰੀ ਲੱਥੀ ਤੇ ਉਹ ਸ਼ਹੀਦ ਹੋ ਗਏ। ਫਿਰ ਉਹਨਾਂ ਦੇ ਸਰੀਰ ਦੇ ਨਾਲ ਕੀ ਕੁਝ ਹੋਇਆ, ਉਹਨੂੰ ਦਫਨ ਕਰ ਦਿੱਤਾ ਗਿਆ, ਉਹਨਾਂ ਨੂੰ ਸਾੜ ਦਿੱਤਾ ਗਿਆ, ਕੀ ਕਰ ਦਿੱਤਾ ਗਿਆ, ਕਿਸੇ ਨੂੰ ਕੁਝ ਨਹੀਂ ਪਤਾ ਲੱਗ ਸਕਿਆ। ਪਰ ਜੋ ਕੁਝ ਨਾਭੇ ਦੀ ਖੂਨੀ ਕਾਰ ਖਾਸ ਵਿੱਚ ਹੋਇਆ ਉਹ ਬਿਆਨ ਕਰਨਾ ਵੀ ਮੁਸ਼ਕਲ ਹੈ। ਇੰਨੇ ਕੁ ਜ਼ਿਆਦੇ ਭਿਆਨਕ ਤਸੀਹੇ ਜਿਹੜੇ ਹਨ ਉਹ ਸਿੱਖਾਂ ਨੂੰ ਦਿੱਤੇ ਗਏ। ਹੋਰ ਕਿਹੜੇ-ਕਿਹੜੇ ਤਸੀਹੇ ਦਿੱਤੇ ਹੈ ਇਹ ਵੀ ਆਪਾਂ ਅਗਲੇਰੇ ਦਿਨਾਂ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਭਾਈ ਰਣ ਸਿੰਘ ਜੀ ਜਿਨ੍ਹਾਂ ਨੂੰ ਨਾਭੇ ਦੀ ਖੂਨੀ ਕਾਰ ਖਾਸ ਦੇ ਵਿੱਚ ਜਿਹੜੇ ਕੇਸ ਹੈ ਉੱਪਰ ਬੰਨ੍ਹ ਕੇ ਪੈਰਾਂ ਦੇ ਨਾਲ ਭਾਰਾ ਪੱਥਰ ਬੰਨ੍ਹ ਕੇ ਥੱਲੇ ਕੁਰਸੀ ਕੱਢ ਦਿੱਤੀ ਗਈ, ਜਿਹਦੇ ਕਰਕੇ ਉਹਨਾਂ ਦੀ ਖੋਪਰੀ ਲੱਥ ਗਈ ਤੇ ਉਹ ਸ਼ਹੀਦ ਹੋ ਗਏ। ਉਹਨਾਂ ਦੇ ਦਰਸਾਏ ਰਸਤੇ ਤੇ ਚੱਲਣ ਦਾ ਯਤਨ ਕਰੀਏ। ਭੁੱਲਾਂ ਦੀ ਖਿਮਾ। Waheguru ji ਕਾ Khalsa, Waheguru ji ਕੀ ਫਤਿਹ।